ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭਾਈ ਕੇ ਵਾੜੇ ਦੇ ਵਿੱਚ। ਵਾੜਾ ਭਾਈ ਕਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਲੋਹਾਮ ਪਿੰਡ ਦਾ ਗੁਆਂਢੀ ਪਿੰਡ ਆ, ਮਿਰਜੇ ਕੇ ਪਿੰਡ ਦਾ ਗੁਆਂਢੀ ਪਿੰਡ ਆ, ਪਤਲੀ ਪਿੰਡ ਦਾ ਗੁਆਂਢੀ ਪਿੰਡ ਆ, ਤੇ ਅੱਗੇ ਜਦੋਂ ਆਪਾਂ ਲੰਘ ਜਾਂਦੇ ਆ ਸਰਾਂ ਵਾਲੀ ਵੀ ਇਸ ਪਿੰਡ ਦਾ ਗੁਆਂਢੀ ਪਿੰਡ ਆ ਜਾਂਦਾ, ਜੌੜੀਆਂ ਨਹਿਰਾਂ ਵਾਲਾ।
ਨਹਿਰਾਂ ਦੇ ਉੱਤੇ।
ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਇੱਕ ਵਾੜਾ ਭਾਈ ਕਾ, ਉਹ ਮਿੱਤਰੋ ਭਾਈ ਕਾ ਵਾੜਾ ਉਹ ਹੈਗਾ ਵਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਆਪਾਂ ਜਿਸ ਘਰ ਦੇ ਵਿੱਚ ਮੌਜੂਦ ਆ ਮਿੱਤਰੋ, ਜਾਣਿਆ ਪਹਿਚਾਣਿਆ ਚਿਹਰਾ ਵਾ ਬਾਈ ਦਾ, ਵਪਾਰ ਦਾ ਕੰਮ ਆ ਮਿੱਤਰੋ ਪੰਮੇ ਬਾਈ ਦੇ ਕੋਲੇ। ਅੱਜ ਦੋ ਜਾਨਵਰ ਤੁਹਾਨੂੰ ਦਿਖਾਉਣੇ ਆ ਬਾਈ ਦੇ ਕੋਲੇ ਮਿੱਤਰੋ, ਇੱਕ ਤਾਂ ਤਾਜੀ ਵੈੜ ਚੰਗੇ ਦੁੱਧ ਦੀ ਮਾਲਕਣ, ਤੇ ਇੱਕ ਤੁਹਾਨੂੰ ਵੈੜ ਜਮਾਂ ਬਿਲਕੁਲ ਭਾਅ ਵਾਲੀ ਜਿਹੜੀ ਸਕਰੀਨ ਤੇ ਚੱਲਦੀ ਪਈ ਆ। ਆਪਾਂ ਭਾਅ ਕਿਹੜਾ ਆਂਦਾ ਸਹੀ ਪੁੱਛਣਾ ਤੁਸੀਂ, ਬੱਕਰੀਆਂ ਵਾਲੇ ਭਾਅ 'ਚ ਹੀ ਲੈ ਦੇਣੀ ਆ। ਕਰਦਾ ਗੱਲਬਾਤ ਆਪਾਂ ਬਾਈ ਦੇ ਨਾਲ ਸਾਰੀ ਜਾਣਕਾਰੀ। ਪੰਮੇ ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਬਾਈ?
ਤੇ ਬਾਈ ਸਤਿ ਸ਼੍ਰੀ ਅਕਾਲ।
ਘਰੇ ਪਰਿਵਾਰ ਠੀਕ ਠਾਕ ਸਾਰਾ?
ਹਾਂ ਬਾਈ, ਤੈਨੂੰ ਤਾਂ ਧੰਨਵਾਦ ਤੇਰਾ ਇਹਦਾ, ਬਹੁਤ ਵਧੀਆ ਬਾਈ, ਬਹੁਤ ਵਧੀਆ ਤੇ ਬਹੁਤ ਵਧੀਆ ਵਧੀਆ।
ਚਲੋ ਸ਼ੁਕਰ ਆ ਰੱਬ ਦਾ ਬਾਈ, ਜ਼ਿੰਦਗੀ ਜਿੰਦਾਬਾਦ ਆ। ਹੂੰ ਹੋਰ ਪੰਮੇ ਘਰ ਬਾਰ ਚੜ੍ਹਦੀ ਕਲਾ ਜੀ ਸਾਰੇ?
ਠੀਕ ਆ ਵੀਰੇ, ਠੀਕ ਆ, ਮੈਂ ਚੜ੍ਹਦੀ ਕਲਾ ਆਪਦੇ ਸੁਣਾ।
ਅੱਛਾ, ਅੱਜ ਦੋ ਜਾਨਵਰ ਆ ਹਨਾ, ਤੇ ਆ ਡੱਬੀ ਗਾਂ ਦੀ ਕੀ ਡਿਟੇਲ ਆ ਬਾਈ?
ਬਹੁਤ ਵਧੀਆ, ਬਹੁਤ। ਹਾਂ ਜੀ, ਦੋ ਜਾਨਵਰ ਆਪਣੇ ਕੋਲੇ ਸਾਡੇ। ਇਹ ਵੀਰੇ ਉਹਦਾ ਮਤਲਬ ਮਾਲਕ ਦਾ ਕਹਿੰਦੇ ਦੂਜਾ ਸੂਆ ਹੀ ਹੈ, ਕੱਲ ਤੜਕੇ ਸੂਈ ਹੈ ਇਹ ਪੰਜ ਵਜੇ, ਜੇਰ ਇਹਦੀ ਡੰਨ।
ਹੂੰ ਠੀਕ ਆ ਜੀ, ਠੀਕ ਹੈ, ਜੇਰ ਪੈ ਗਈ ਹੈ।
ਹਾਂ, ਓਕੇ ਓਕੇ ਆ।
ਠੀਕ ਆ ਬਾਈ,
ਤੇ ਦੁੱਧ ਇਸ ਟਾਈਮ ਹਾਜ਼ਰ ਇਹਦਾ ਸੋਲਾਂ ਸਤਾਰਾਂ ਕਿਲੋ ਬੋਲਾ ਬੋਲਾ ਚਵਾ ਕੇ ਦੇਊਂਗਾ ਦੋ ਟਾਈਮ, ਦੋ ਟਾਈਮ ਕੋਈ ਕੋਈ ਭਰਾ ਆਪਦੀ ਚੋ ਕੇ ਲਿਜਾਵੇ।
ਸੋਲਾਂ ਸਤਾਰਾਂ ਕਿਲੋ ਬੋਲਾ ਕੰਡੇ ਦੇ ਬਾਈ, ਜਿਹੜਾ ਮਰਜ਼ੀ ਆ ਬਸ। ਠੀਕ ਆ ਬਾਈ, ਥਣ ਤੁਹਾਨੂੰ ਵੀ ਬਹੁਤ ਚੰਗਾ ਹਨਾ।
ਹਾਂ, ਮੈਂ ਕਹਿੰਦਾ ਯਾਰ ਸਾਰੀ ਕਿਆ ਬਾਤਾਂ ਗਾਂ ਦੀਆਂ ਤੇ ਹਾਂ ਆਪਾਂ ਚਵਾ ਕੇ ਦੇਵਾਂਗੇ ਦੋ ਟਾਈਮ ਯਾਰ।
ਹੂੰ ਨਹੀਂ ਠੀਕ ਆ ਬਾਕੀ ਬਾਈ, ਬਸ ਠੀਕ ਆ ਬਾਈ, ਐਨ ਆਪਦਾ ਕੰਡਾ ਲਾ ਕੇ ਜਾਵੇ ਅਗਲਾ।
ਕੰਡਾ ਲਾ ਗਿਆ, ਕੰਡਾ ਲਾ ਲਏ, ਲੀਟਰ ਮਾਰ ਲਿਆ, ਆਪਾਂ ਨੂੰ ਕੋਈ ਨਹੀਂ ਗਾ।
ਹੂੰ ਠੀਕ ਆ ਬਾਈ, ਦੁੱਧ ਤਾਂ ਬਾਈ ਵੀਹ ਬਾਈ ਕਿਲੋ ਦੇਈ ਜਾਊਗੀ ਐ।
ਹਾਂ ਬਾਈ ਦਿੱਤਾ ਇਹਨੇ ਬਾਈ ਕਿਲੋ ਦੁੱਧ।
ਹੂੰ ਦੇ ਦੂਗੀ ਬਾਈ, ਦੁੱਧ ਵਾਲੀ ਗਾਂ ਸਾਰੀ।
ਹਾਂ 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 ਤੇ ਆਪ ਹਾਂ ਹਾਂ ਹਾਂ
ਹੂੰ ਬਾਈ ਪੂਛ ਤੇ ਵਾਲ ਹੈ ਨਹੀਂ ਜ਼ਰੂਰ ਹਨਾ। ਹੂੰ ਥੋੜੇ ਆ। ਹੂੰ ਬੱਚਾ ਆ ਗਿਆ ਮਗਰ ਬਾਈ, ਬੱਚਾ ਵੇਲਾ ਕਿੱਡਾ ਚੰਗਾ ਹਨਾ, ਵੱਛੀ ਹੁੰਦੀ ਤਾਂ ਚੱਲ ਹਨਾ ਤਿਆਰ ਹੀ ਕਰ ਲੈਂਦਾ।
ਬੱਚਾ ਬੱਚਾ ਬਈ ਕੱਲ ਬੱਚਾ ਕਿੱਡਾ ਵਧੀਆ ਸੀ। ਹਾਂ, ਕਿਆ ਬਾਤਾਂ ਹੀ ਹਨਾ।
ਹੂੰ ਬੱਚੇ ਜੋ ਚੋਲਾ ਠੰਡੀ ਸੀਲ ਵੀ ਬਹੁਤ ਆ ਹਨਾ, ਨਾੜਵਾ ਨਾਲ ਆ ਬਾਈ।
ਚਲੋ ਬਹੁਤ ਠੰਡੀ ਹੈ ਬਾਈ, ਠੰਡੀ ਐ।
ਹਾਂ ਨਾੜਵੇ ਦਾ ਤਾਂ ਭਰਾਵਾ ਨਾੜਵੇ ਦੀ ਗੱਲ ਦੱਸ ਦਿੰਦਾ ਹੁਣ ਵਿੱਚ ਹੀ ਦਰਸ਼ਕ ਵੀਰਾਂ ਨੂੰ।
ਹਾਂ, ਨਾੜੂਆ ਨਾਲ। ਹਾਂ ਜੀ,
ਕਿਸੇ ਬੰਦੇ ਨੇ ਵੱਛਾ ਲੈ ਗਾਂ ਲੈ ਕੇ ਆਂਦੀ ਬਾਈ ਪੰਮੇ ਬਾਈ, ਉਹ ਕਹਿੰਦੇ ਵੀ ਨਾੜਵਾ ਤਾਂ ਯਾਰ ਹੁਣ ਸੁੱਕਿਆ ਹੁੰਦਾ ਸੁੱਕਿਆ ਹੀ ਰਹਿਣਾ, ਵੀ ਦੂਜੇ ਦਿਨ ਨਾੜਵਾ ਸੁੱਕ ਜਾਂਦਾ।
ਹਾਂ ਹਾਂ
ਲੋਕਾਂ ਦੇ ਵਹਿਮ ਵੜ ਜਾਂਦਾ ਵੀ ਨਾੜਵੇ ਤੋਂ ਪਤਾ ਲੱਗ ਜਾਂਦਾ ਬਾਈ, ਪੈਰਾਂ ਤੋਂ ਪਰਖ ਆਉਂਦੀ ਬੱਚੇ ਦੇ ਕਿੰਨੇ ਦਿਨਾਂ ਦਾ ਸੂਆ।
ਹਾਂ, ਪੈਰ ਲਵੇ ਆ, ਪੈਰ, ਹਾਂ ਪੈਰ ਲਵੇ ਆ।
ਹਾਂ ਗਾਂ ਤੋਂ ਗਾਂ ਵਾਸਤੇ ਵੀ ਬਾਈ ਬਣ ਕੇ ਤੁਸੀਂ ਪਰਖ ਕਰਨੀ, ਨਾੜਵੇ ਤੋਂ ਕਦੇ ਵੀ ਪਰਖ ਨਹੀਂ ਕਰ ਸਕਦੇ ਤੁਸੀਂ, ਪੈਰਾਂ ਤੋਂ ਬੱਚੇ ਦਾ।
ਹਾਂ ਹਾਂ, ਪੈਰ ਹੀ ਦੱਸ ਦਿੰਦੇ ਆ, ਮੂੰਹ ਦੱਸ ਦਿੰਦਾ।
ਹਾਂ ਬੱਚੇ ਦਾ ਪੈਰ ਦੱਸ ਦਿੰਦਾ ਹੁੰਦਾ ਵੀ ਕਿੰਨੇ।
ਹਾਂ ਹਾਂ ਨਾ ਹਾਂ ਵੀ ਲਾ ਕੇ ਦੇਵਾਂਗੇ ਆਪਾਂ, ਕਹਿਣ ਵਾਲਾ ਨਹੀਂ, ਚਵਾ ਕੇ।
ਹਾਂ ਅੱਛਾ ਬਾਈ, ਦੁੱਧ ਹੁਣ ਸੋਲਾਂ ਕਿਲੋ ਕੰਡੇ ਤੇ ਲਾ ਦਿਆ। ਠੀਕ ਹੈ, ਕਿੰਨੇ ਦੀ ਦੇ ਕਿੰਨੇ ਦੀ ਦੇ ਦੇਣਗੇ ਬਾਈ?
ਇਹ ਬਾਈ ਸੱਠ ਹਜ਼ਾਰ ਦੀ ਦੇਵਾਂਗੇ, ਮਾਨਦਾਨ ਕਰ ਦਿਆਂ।
ਮਾਨ ਤਾਨ ਵਿੱਚੋਂ ਕਿੰਨਾ ਕੁ ਕਰਦੇ? ਹਾਂ ਨਾ
ਦੋ ਹਜ਼ਾਰ ਛੱਡ ਦਿਆਂਗੇ, ਤੂੰ ਹੋਰ ਨਾ ਭਰਾ ਮੇਰਾ।
ਅਠਵੰਜਾ ਹਜ਼ਾਰ ਦੀ ਦੇਣੀ ਆ। ਬਸ ਠੀਕ ਆ ਯਾਰ, ਫਿਰ ਅੱਜ ਵੀਹ ਕਿਲੋ ਵਾਲੀ ਗਾਂ ਵੀ ਦੇ ਦੇਣੀ ਬਾਈ।
ਹਾਂਜੀ ਹਾਂ ਹਾਂ, ਚਵਾ ਕੇ ਦੇਵਾਂਗੇ ਦੋ ਟਾਈਮ ਆਪਾਂ, ਗੱਲਾਂ ਨਾਲ ਨਹੀਂ। ਹੁਣ ਜਿਹੜਾ ਮਰਜ਼ੀ ਭਰਾ ਦਾ ਕੰਡੇ ਤੇ ਤੋਲ ਲੈ ਜਾਊਂ ਕੋਲ ਲੈ।
ਹਾਂ ਹਾਂ ਬਸ ਠੀਕ ਆ ਬਾਈ।
ਹਾਂਜੀ
ਅੱਛਾ, ਇਹ ਦੇ ਦੇਣੀ ਆਪਾਂ ਅਠਵੰਜਾ ਹਜ਼ਾਰ ਦੀ, ਚੋਣ ਆਪਾਂ ਬਾਅਦ ਚ ਲਾਉਣੇ ਆ, ਇਹਨਾਂ ਤੇ ਲਾਵਾਂਗੇ ਦੋਵਾਂ ਗਾਈਆਂ ਨੂੰ।
ਹਾਂ ਹਾਂਜੀ ਹਾਂਜੀ।
ਅੱਛਾ, ਤੇ ਬਾਈ ਆਹ ਦੂਜੀ ਜਿਹੜੀ ਆਪਣੀ ਚੁਗਣੀ?
ਉਹ ਗਾਂ ਇਧਰੋਂ ਸਾਜ, ਉਹ ਗਾਂ ਵੀ ਹੈਗਾ ਤਿਲ।
ਹਾਂ
ਹਾਂ, ਸੀਲ ਠੰਡੀ ਆ, ਬਹੁਤ ਚੰਗੀ ਗਾਂ।
ਠੀਕ ਆ, ਤੋਰੀ ਬਾਈ। ਅੱਛਾ ਜੀ, ਤੇ ਦੁੱਧ ਕਿੰਨਾ ਮਹਾਰਾਜ?
ਹਾਂ, ਉਹ ਦੋ ਥੱਲੇ ਬਾਈ ਹੈਗਾ, ਮਤਲਬ ਕੰਡੇ ਵਾਲਾ ਤਾਂ ਛੇ ਹੀ ਆਉਂ ਪੈਣ ਨੂੰ ਕੋਲ ਸੱਤ ਕਈ ਆ।
ਠੀਕ ਹੈ, ਮੈਂ ਤਿਲ ਥਣੋਂ ਹੈ, ਥਣੋਂ ਤਿਲ ਆ।
ਹਾਂ, ਜਿਹੜਾ ਭਲਾ। ਹਾਂ ਹਾਂ, ਥਣੋਂ ਤਿਲ ਜਮਾਂਦਰੂ।
ਹੂੰ, ਚੋਣ ਚਾਣ ਚੰਗਾ ਲੱਗਿਆ।
ਮੈਂ ਕਹਣਾ ਬਾਹਲੀ ਠੰਡੀ ਆ ਭਰਾ, ਜਿਹੜਾ ਲੈ ਗਿਆ ਦੁੱਧ ਦੀ ਇਹਦਾ ਵੀ ਆ ਕੜੀ ਵਰਗਾ।
ਹੂੰ ਹੂੰ ਕਿੰਨੇ ਦੀ ਦੇ ਦੇਂਗੇ ਪੰਮੇ ਬਈ ਇਹ?
ਇਹ ਗਿਆਰਾਂ ਹਜ਼ਾਰ ਦੀ ਦੇ ਦਿਆਂਗੇ ਬਾਈ, ਮਾਨਧਨ ਕਰ ਦਿਆਂਗੇ।
ਮਾਨਤਾਨਾ ਵਿੱਚੋਂ ਬਾਈ। ਠੀਕ ਆ ਬਾਈ। ਲੈ ਮਿੱਤਰੋ, ਇਹ ਗਿਆਰਾਂ ਹਜ਼ਾਰ ਦੀ ਮਿਲ ਜੂਗੀ ਸਿਰਫ ਅੱਜ।
ਹਾਂ
ਇਹੋ ਜੀ ਵੱਛੀ ਤੁਹਾਨੂੰ ਮਿੱਤਰੋ, ਜਿਹੜੇ ਇਹ ਰੰਗ ਦੇ ਵਿੱਚ, ਅੰਗ ਦੇ ਵਿੱਚ ਵੱਛੀ ਮਾਰਕੀਟ ਦੇ ਵਿੱਚੋਂ ਬਾਹਲਾ ਨਹੀਂ, ਮੈਂ ਤਾਂ ਪੱਚੀ ਤੋਂ ਤੀਹ ਹਜ਼ਾਰ ਦੇ ਵਿੱਚ ਇਹ ਰੰਗ ਰੰਗ ਦੇ ਵਿੱਚ ਵੱਛੀ ਮਿਲਦੀ ਆ ਬਾਈ।
ਹਾਂਜੀ
ਤੇ ਬਾਈ ਬਾਹਲਾ ਤਲਕਾ, ਬਹੁਤ ਵਧੀਆ ਚੀਜ਼ ਆ ਬਾਈ, ਤੁਹਾਨੂੰ ਪਸੰਦ ਆਊਗੀ, ਤੁਹਾਡੇ ਨਾਲ ਵਾਦਾ।
ਹਾਂਜੀ
ਬਾਕੀ ਆਪਾਂ ਨੰਬਰ ਪੰਮੇ ਬਾਈ ਦਾ ਲੈ ਲੈਣੇ। ਬਾਈ ਪੰਮੇ, ਨੰਬਰ ਕਿੰਨਾ ਆ ਗਿਆ ਆਪਣਾ? ਹਾਂ, ਲਾਈ ਨੰਬਰ ਬਾਈ, ਨੰਬਰ ਦੱਸਿਆ ਜੇ ਬਾਈ, ਸਕਰੀਨ ਤੇ ਲਾ ਦਿਆਂਗੇ ਨੰਬਰ ਮਿੱਤਰੋ ਬਾਈ ਹੁਣਾਂ ਦਾ। ਨੰਬਰ ਦੱਸ ਹੀ ਦੇ ਪੁੱਤ।
ਬਾਹਠ ਅੱਠ ਸੌ ਤੀਹ ਚਾਲੀ ਅੱਠ।
ਬਾਹਠ ਅੱਠ ਸੌ ਤੀਹ ਚਾਲੀ ਅੱਠ, ਬਾਹਠ ਅੱਠ ਸੌ ਤੀਹ ਚਾਲੀ ਅੱਠ ਨੌ, ਬਾਹਠ ਅੱਠ ਸੌ ਤੀਹ ਚਾਲੀ ਅੱਠ ਇਹ ਨੰਬਰ ਆ ਭਰਾਵੋ, ਬਾਹਠ ਅੱਠ ਸੌ ਤੀਹ ਚਾਲੀ ਅੱਠ, ਬਾਹਠ ਅੱਠ ਸੌ ਤੀਹ ਚਾਲੀ ਅੱਠ, ਠੀਕ ਹੈ।
ਚਾਲੀ ਅੱਠ। ਬਸ।
ਦਸ ਅੱਖਰ ਪੂਰੇ ਬਾਈ ਨੰਬਰ ਬਾਈ ਦੇ। ਤੇ ਲੈ ਵੀ ਹੁਣ ਬਾਈ ਕਾਲੀ ਛੱਡ ਖਾਂ, ਬੱਚਾ ਕਰਾਈਏ ਲਾਲਾ ਲਾਲਾ ਆਪਾਂ ਚਵਾਈ ਦੀ ਵੀ। ਲੈ ਬਾਈ, ਹਾਂ ਹੂੰ, ਚੋਣ ਚਾਂ ਬਹੁਤ ਚੰਗਾ ਹਨਾ।
ਹਾਂ ਹਾਂ ਹਾਂ, ਕਿਆ ਬਾਤਾਂ ਯਾਰ ਚੋਣ ਚਾਂਦ ਦੀਆਂ ਕਰਮਾਂ ਵਾਲੀ ਦੀਆਂ।
ਹੂੰ ਹੂੰ, ਦੂਜਾ ਦੇ ਮਾਰਨੇ ਕਾਲੀ ਬਾਈ ਫੋਨ।
ਕੋਈ ਦੇਣੀ ਸਾਰੀ।
ਨਹੀਂ ਠੀਕ ਹੈ ਕਾਲੀ ਬਾਈ, ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਆ ਜਿਹੜਾ ਵਾੜਾ ਭਾਈ ਕਾ, ਜ਼ਿਲ੍ਹਾ ਫਿਰੋਜ਼ਪੁਰ।